ਸਤਿ ਸ੍ਰੀ ਅਕਾਲ ਜੀ। ਕਦੇ ਸੋਚਿਆ ਹੈ ਕਿ ਜਦੋਂ ਪਹਿਲਾਂ ਡਾਕਟਰ ਹਰ ਥਾਂ ਨਹੀਂ ਹੁੰਦੇ ਸੀ, ਤਾਂ ਸਾਡੇ ਬਜ਼ੁਰਗ ਨਕਸੀਰ ਯਾਨੀ ਨੱਕ 'ਚੋਂ ਖੂਨ ਵਗਣ ਦਾ ਇਲਾਜ ਕਿਵੇਂ ਕਰਦੇ ਹੋਣਗੇ? ਅੱਜ ਆਪਾਂ ਪੰਜਾਬ ਦੇ ਉਹਨਾਂ ਹੀ ਪੁਰਾਣੇ ਰਿਵਾਇਤੀ ਘਰੇਲੂ ਨੁਸਖਿਆਂ ਬਾਰੇ ਗੱਲ ਕਰਾਂਗੇ। ਇਹ ਸਿਰਫ ਨੁਸਖੇ ਨਹੀਂ, ਸਗੋਂ ਸਾਡੀ ਵੱਡ ਵਡੇਰਿਆਂ ਦੀ ਸਦੀਆਂ ਪੁਰਾਣੀ ਸਿਆਣਪ ਹੈ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ।
ਤੇ ਦੇਖੋ, ਬਿਲਕੁਲ ਸਹੀ ਗੱਲ ਹੈ, ਇਹ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਹਨ, ਇਹ ਤਾਂ ਸਾਡੇ ਬਜ਼ੁਰਗਾਂ ਦੇ ਆਪਣੇ ਹੱਥੀਂ ਪਰਖੇ ਹੋਏ, ਅਜ਼ਮਾਏ ਹੋਏ ਤਰੀਕੇ ਨੇ। ਇਹਨਾਂ ਦੀਆਂ ਜੜ੍ਹਾਂ ਸਿੱਧੀਆਂ ਕੁਦਰਤ ਨਾਲ ਜੁੜੀਆਂ ਹੋਈਆਂ ਨੇ ਤੇ ਸਾਨੂੰ ਯਾਦ ਕਰਾਉਂਦੀਆਂ ਨੇ ਕਿ ਕਿੰਨੇ ਹੀ ਹੱਲ ਤਾਂ ਸਾਡੇ ਆਲੇ-ਦੁਆਲੇ, ਸਾਡੀ ਰਸੋਈ ਵਿੱਚ ਹੀ ਮੌਜੂਦ ਹੁੰਦੇ ਨੇ।
ਆਓ ਫਿਰ ਆਪਣੇ ਪੁਰਖਿਆਂ ਦੀ ਇਸੇ ਸਿਆਣਪ ਦੀ ਡੂੰਘਾਈ ਵਿੱਚ ਚੱਲਦੇ ਹਾਂ। ਆਪਾਂ ਉਹਨਾਂ ਕੁਦਰਤੀ ਇਲਾਜਾਂ ਤੋਂ ਸ਼ੁਰੂ ਕਰਾਂਗੇ ਜੋ ਨਕਸੀਰ ਵਰਗੀ ਆਮ ਪਰੇਸ਼ਾਨੀ ਲਈ ਵਰਤੇ ਜਾਂਦੇ ਸੀ। ਇਹ ਬਹੁਤ ਹੀ ਸਰਲ, ਸਿੱਧੇ ਸਾਦੇ ਤਰੀਕੇ ਨੇ ਜਿਨ੍ਹਾਂ ਦਾ ਸਾਰਾ ਸਮਾਨ ਸਾਡੇ ਘਰਾਂ ਵਿੱਚ ਹੀ ਮਿਲ ਜਾਂਦਾ ਹੈ।
ਤਾਂ ਇਹਨਾਂ ਨੁਸਖਿਆਂ 'ਚੋਂ ਸਭ ਤੋਂ ਪਹਿਲੀ ਕਿਸਮ ਹੈ ਅੰਦਰੂਨੀ ਇਲਾਜ। ਮੰਨਿਆ ਜਾਂਦਾ ਹੈ ਕਿ ਨਕਸੀਰ ਅਕਸਰ ਸਰੀਰ ਦੇ ਅੰਦਰ ਗਰਮੀ ਵਧਣ ਕਰਕੇ ਹੁੰਦੀ ਹੈ। ਇਸ ਲਈ ਇਹ ਨੁਸਖੇ ਸਰੀਰ ਨੂੰ ਅੰਦਰੋਂ ਠੰਡਕ ਪਹੁੰਚਾ ਕੇ ਸਿੱਧਾ ਸਮੱਸਿਆ ਦੀ ਜੜ੍ਹ ਤੇ ਕੰਮ ਕਰਦੇ ਨੇ।
ਸਭ ਤੋਂ ਸੌਖਾ ਤੇ ਜਾਣਿਆ ਪਛਾਣਿਆ ਨੁਸਖਾ ਹੈ ਦਹੀਂ ਦੀ ਲੱਸੀ। ਜੇ ਨਕਸੀਰ ਵਗ ਰਹੀ ਹੋਵੇ ਤਾਂ ਕਹਿੰਦੇ ਨੇ ਕਿ ਇੱਕ ਗਲਾਸ ਠੰਡੀ ਲੱਸੀ ਪਿਲਾਉਣ ਨਾਲ ਤੁਰੰਤ ਫਰਕ ਪੈਂਦਾ ਹੈ। ਇਹ ਸਰੀਰ ਨੂੰ ਇੱਕਦਮ ਠੰਡਕ ਦਿੰਦੀ ਹੈ ਤੇ ਖੂਨ ਦਾ ਵਹਾਅ ਰੁਕਣ ਵਿੱਚ ਮਦਦ ਕਰਦੀ ਹੈ।
ਇਸੇ ਤਰ੍ਹਾਂ ਨਾਰੀਅਲ ਦਾ ਪਾਣੀ, ਇਹ ਸਿਰਫ ਪਿਆਸ ਬੁਝਾਉਣ ਲਈ ਇੱਕ ਵਧੀਆ ਡਰਿੰਕ ਹੀ ਨਹੀਂ, ਸਗੋਂ ਇੱਕ ਦਵਾਈ ਵਾਂਗ ਕੰਮ ਕਰਦਾ ਹੈ। ਦਿਨ ਵਿੱਚ 2-3 ਵਾਰ 100 ਗ੍ਰਾਮ ਨਾਰੀਅਲ ਪਾਣੀ ਪੀਣਾ ਨਕਸੀਰ ਤੋਂ ਬਚਾਅ ਕਰ ਸਕਦਾ ਹੈ, ਖਾਸ ਕਰਕੇ ਤਪਦੀਆਂ ਗਰਮੀਆਂ ਦੇ ਮੌਸਮ ਵਿੱਚ।
ਇੱਕ ਹੋਰ ਬਹੁਤ ਹੀ ਕਾਰਗਰ ਅੰਦਰੂਨੀ ਇਲਾਜ ਹੈ ਕੱਚੀ ਮੂਲੀ ਦਾ ਰਸ। ਮੂਲੀ ਦਾ ਆਮ ਤੌਰ ਤੇ ਹਰ ਘਰ ਵਿੱਚ ਮਿਲ ਹੀ ਜਾਂਦੀ ਹੈ ਤੇ ਇਸ ਦਾ ਰਸ ਨਕਸੀਰ ਰੋਕਣ ਲਈ ਬੜਾ ਹੀ ਅਸਰਦਾਰ ਮੰਨਿਆ ਗਿਆ ਹੈ।
ਤੇ ਇਸ ਨੂੰ ਬਣਾਉਣਾ ਤਾਂ ਬਹੁਤ ਹੀ ਸੌਖਾ ਹੈ। ਕਰਨਾ ਕੀ ਹੈ? ਬਸ 30 ਗ੍ਰਾਮ ਕੱਚੀ ਮੂਲੀ ਦਾ ਤਾਜ਼ਾ ਰਸ ਕੱਢ ਕੇ ਪਿਲਾ ਦਿਓ। ਕਹਿੰਦੇ ਨੇ ਕਿ ਇਸ ਨਾਲ ਖੂਨ ਦਾ ਵਗਣਾ ਰੁਕ ਜਾਂਦਾ ਹੈ। ਹਾਂ, ਜੇਕਰ ਇਸ ਦਾ ਸਵਾਦ ਥੋੜਾ ਤਿੱਖਾ ਲੱਗੇ ਤਾਂ ਕੋਈ ਗੱਲ ਨਹੀਂ, ਥੋੜੀ ਜਿਹੀ ਮਿਸ਼ਰੀ ਮਿਲਾ ਲਓ, ਬਸ।
ਹੁਣ ਆਂਦੀ ਹੈ ਇੱਕ ਬਹੁਤ ਹੀ ਖਾਸ ਤੇ ਅਨੋਖੀ ਚੀਜ਼, ਮੁਲਤਾਨੀ ਮਿੱਟੀ। ਇਸ ਦੀ ਖਾਸੀਅਤ ਪਤਾ ਕੀ ਹੈ? ਇਸ ਦੀ ਵਰਤੋਂ ਸਰੀਰ ਦੇ ਅੰਦਰ ਤੇ ਬਾਹਰ ਦੋਵਾਂ ਤਰੀਕਿਆਂ ਨਾਲ ਹੁੰਦੀ ਹੈ ਤੇ ਉਹ ਵੀ ਇੱਕੋ ਹੀ ਤਿਆਰੀ ਦੇ ਨਾਲ।
ਇਹ ਨੁਸਖਾ ਦੋ ਹਿੱਸਿਆਂ ਵਿੱਚ ਕੰਮ ਕਰਦਾ ਹੈ। ਰਾਤ ਨੂੰ ਬਸ 10 ਗ੍ਰਾਮ ਮੁਲਤਾਨੀ ਮਿੱਟੀ ਪਾਣੀ ਦੇ ਕੱਪ ਵਿੱਚ ਭਿਓ ਕੇ ਰੱਖ ਦਿਓ। ਸਵੇਰੇ ਉੱਠ ਕੇ ਉੱਪਰੋਂ ਉੱਪਰੋਂ ਸਾਫ਼ ਪਾਣੀ ਨਿਤਾਰ ਕੇ ਪੀ ਲਓ ਤੇ ਜਿਹੜੀ ਮਿੱਟੀ ਹੇਠਾਂ ਬੈਠ ਗਈ ਹੈ ਉਸ ਨੂੰ ਸੁੱਟਣਾ ਨਹੀਂ, ਉਸ ਦਾ ਮੱਥੇ ਤੇ ਲੇਪ ਕਰ ਲਓ। ਦੇਖੋ, ਇੱਕੋ ਚੀਜ਼ ਨਾਲ ਦੋ ਦੋ ਕੰਮ ਹੋ ਗਏ।
ਚਲੋ, ਇਹ ਤਾਂ ਹੋ ਗਏ ਅੰਦਰੂਨੀ ਇਲਾਜ। ਹੁਣ ਅਗਲੇ ਭਾਗ ਵੱਲ ਵਧਦੇ ਹਾਂ, ਜਿੱਥੇ ਆਪਾਂ ਉਹਨਾਂ ਨੁਸਖਿਆਂ ਦੀ ਗੱਲ ਕਰਾਂਗੇ ਜੋ ਸਰੀਰ ਦੇ ਬਾਹਰ ਯਾਨੀ ਉੱਪਰ ਲਗਾਏ ਜਾਂਦੇ ਹਨ। ਇਹ ਤਰੀਕੇ ਸਿੱਧੇ-ਸਿੱਧੇ ਪ੍ਰਭਾਵਿਤ ਥਾਂ ਦੇ ਆਲੇ-ਦੁਆਲੇ ਠੰਡਕ ਪਹੁੰਚਾ ਕੇ ਆਪਣਾ ਕੰਮ ਕਰਦੇ ਨੇ।
ਪਹਿਲਾ ਬਾਹਰੀ ਇਲਾਜ ਹੈ ਮਾਜੂਫਲ, ਜਿਸ ਨੂੰ ਓਕ ਗੋਲ ਵੀ ਕਹਿੰਦੇ ਨੇ। ਇਸ ਦੇ ਪਾਊਡਰ ਨੂੰ ਨਕਸੀਰ ਰੋਕਣ ਲਈ ਸੁੰਘਿਆ ਜਾਂਦਾ ਹੈ। ਇਹ ਇੱਕ ਬਹੁਤ ਹੀ ਤੇਜ਼ ਤੇ ਅਸਰਦਾਰ ਤਰੀਕਾ ਮੰਨਿਆ ਜਾਂਦਾ ਹੈ।
ਇਸ ਦੀ ਵਿਧੀ ਬਹੁਤ ਸਿੱਧੀ ਸਾਦੀ ਹੈ। ਬਸ ਮਾਜੂਫਲ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਕੇ ਇੱਕ ਪਾਊਡਰ ਤਿਆਰ ਕਰ ਲੈਣਾ ਹੈ ਤੇ ਜਦੋਂ ਨੱਕ ਚੋਂ ਖੂਨ ਵਗ ਰਿਹਾ ਹੋਵੇ ਤਾਂ ਇਸ ਪਾਊਡਰ ਨੂੰ ਸੁੰਘਣ ਨਾਲ ਵਹਾਅ ਨੂੰ ਰੋਕਣ 'ਚ ਤੁਰੰਤ ਮਦਦ ਮਿਲਦੀ ਹੈ।
ਹੁਣ ਵਾਰੀ ਹੈ ਆਂਵਲੇ ਦੀ, ਜਿਸ ਨੂੰ ਆਯੁਰਵੇਦ ਵਿੱਚ ਕਿਸੇ ਵਰਦਾਨ ਤੋਂ ਘੱਟ ਨਹੀਂ ਮੰਨਿਆ ਜਾਂਦਾ। ਗੁਣਾਂ ਦਾ ਖਜ਼ਾਨਾ ਹੈ ਇਹ। ਨਕਸੀਰ ਲਈ ਵੀ ਆਂਵਲੇ ਦੀ ਵਰਤੋਂ ਦੇ ਦੋ ਬਹੁਤ ਹੀ ਜ਼ਬਰਦਸਤ ਨੁਸਖੇ ਨੇ, ਜੋ ਤਾਜ਼ੇ ਅਤੇ ਸੁੱਕੇ ਦੋਵਾਂ ਰੂਪਾਂ ਵਿੱਚ ਕੰਮ ਕਰਦੇ ਨੇ।
ਪਹਿਲਾ ਨੁਸਖਾ ਜੁੜਿਆ ਹੋਇਆ ਹੈ ਤਾਜ਼ੇ ਆਂਵਲਿਆਂ ਨਾਲ। ਇਸ ਵਿੱਚ ਤਾਜ਼ੇ ਆਂਵਲਿਆਂ ਦਾ ਇੱਕ ਲੇਪ ਯਾਨੀ ਕਿ ਪੇਸਟ ਬਣਾ ਕੇ ਵਰਤਿਆ ਜਾਂਦਾ ਹੈ, ਜੋ ਸਰੀਰ ਨੂੰ ਬਾਹਰੋਂ ਕਾਫੀ ਠੰਡਕ ਦਿੰਦਾ ਹੈ।
ਕਰਨਾ ਕੀ ਹੈ? ਲਗਭਗ 200 ਗ੍ਰਾਮ ਤਾਜ਼ੇ ਆਂਵਲੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਓ ਤਾਂ ਜੋ ਇੱਕ ਮੋਟਾ ਜਿਹਾ ਪੇਸਟ ਤਿਆਰ ਹੋ ਜਾਵੇ। ਫਿਰ ਇਸ ਤਿਆਰ ਲੇਪ ਨੂੰ ਸਿੱਧਾ ਸਿਰ ਤੇ ਲਗਾਉਣ ਨਾਲ ਨਕਸੀਰ ਦੇ ਵਹਾਅ ਨੂੰ ਰੋਕਣ ਵਿੱਚ ਕਾਫੀ ਮਦਦ ਮਿਲਦੀ ਹੈ।
ਤੇ ਹੁਣ ਦੇਖਦੇ ਹਾਂ ਆਂਵਲੇ ਦਾ ਦੂਜਾ ਨੁਸਖਾ, ਜਿਸ ਵਿੱਚ ਸੁੱਕੇ ਆਂਵਲਿਆਂ ਦੀ ਵਰਤੋਂ ਹੁੰਦੀ ਹੈ। ਇਹ ਵੀ ਬਿਲਕੁਲ ਮੁਲਤਾਨੀ ਮਿੱਟੀ ਵਾਲੇ ਨੁਸਖੇ ਵਾਂਗ ਇੱਕ ਦੋਹਰਾ ਇਲਾਜ ਹੈ, ਪੀਣ ਲਈ ਵੀ ਤੇ ਲਗਾਉਣ ਲਈ ਵੀ।
ਇਹ ਤਰੀਕਾ ਵੀ ਕਮਾਲ ਦਾ ਹੈ। 25 ਗ੍ਰਾਮ ਸੁੱਕੇ ਆਂਵਲਿਆਂ ਨੂੰ ਰਾਤ ਭਰ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਸਵੇਰੇ ਉੱਠ ਕੇ ਪਾਣੀ ਨੂੰ ਛਾਣ ਕੇ ਪੀ ਲਓ ਤੇ ਜਿਹੜੇ ਭਿੱਜੇ ਹੋਏ ਆਂਵਲੇ ਬਚ ਗਏ, ਉਹਨਾਂ ਨੂੰ ਪੀਸ ਕੇ ਮੱਥੇ ਤੇ ਸਿਰ ਦੇ ਤਾਲੂ ਤੇ ਲੇਪ ਕਰ ਲਓ। ਇਹ ਹੋ ਗਿਆ ਨਾ ਅੰਦਰੋਂ ਵੀ ਤੇ ਬਾਹਰੋਂ ਵੀ ਇਲਾਜ।
ਤਾਂ ਇਹ ਸਨ ਕੁਝ ਸਿੱਧੇ ਸਾਦੇ ਪਰ ਬਹੁਤ ਹੀ ਕਾਰਗਰ ਘਰੇਲੂ ਨੁਸਖੇ, ਜੋ ਸਾਡੇ ਬਜ਼ੁਰਗ ਸਦੀਆਂ ਤੋਂ ਵਰਤਦੇ ਆ ਰਹੇ ਨੇ। ਇਹ ਸਾਨੂੰ ਵਾਰ-ਵਾਰ ਯਾਦ ਦਿਲਾਉਂਦੇ ਨੇ ਕਿ ਕੁਦਰਤ ਦੇ ਖਜ਼ਾਨੇ ਵਿੱਚ ਸਾਡੀਆਂ ਕਈ ਛੋਟੀਆਂ-ਮੋਟੀਆਂ ਸਿਹਤ ਸਮੱਸਿਆਵਾਂ ਦਾ ਹੱਲ ਪਹਿਲਾਂ ਤੋਂ ਹੀ ਮੌਜੂਦ ਹੈ।
ਤੇ ਇਹ ਸਾਰੀ ਗੱਲਬਾਤ ਸਾਨੂੰ ਇੱਕ ਬਹੁਤ ਅਹਿਮ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਅੱਜ ਦੇ ਇਸ ਤੇਜ਼ ਰਫ਼ਤਾਰ ਦੌਰ ਵਿੱਚ ਜਿੱਥੇ ਹਰ ਚੀਜ਼ ਦਾ ਹੱਲ ਫਟਾਫਟ ਚਾਹੀਦਾ ਹੈ, ਉੱਥੇ ਇਸ ਪੁਰਾਣੀ ਧੀਰਜ ਵਾਲੀ ਸਿਆਣਪ ਦੀ ਕੀ ਥਾਂ ਹੈ? ਸੱਚੀ, ਇਹ ਸੋਚਣ ਵਾਲੀ ਗੱਲ ਹੈ।